ਹਾਂਜੀ, ਮੈਂ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ ਪੈਨਸ਼ਨਰਜ਼ ਆਫ ਪੰਜਾਬ। ਅੱਜ ਅਸੀਂ ਗੁਰਾਇਆ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਉਹਦਾ ਮਕਸਦ ਇਹ ਆ ਕਿ ਅਸੀਂ ਕੱਲ੍ਹ ਨੂੰ 12 ਜੁਲਾਈ 2025 ਨੂੰ ਮਿਲਨ ਪੈਲੇਸ ਗੁਰਾਇਆ ਦੇ ਵਿਖੇ ਅਸੀਂ ਆਪਣਾ ਡੈਲੀਗੇਟ ਇਜਲਾਸ ਕਰ ਰਹੇ ਹਾਂ। ਉਸ ਇਜਲਾਸ ਵਾਸਤੇ ਜਿਹੜਾ ਸਾਡੇ ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਚੋਂ ਸਾਡੇ ਡੈਲੀਗੇਟ ਸਾਥੀ ਆਉਣਗੇ। ਮੈਂ ਥੋੜ੍ਹਾ ਜਥੇਬੰਦੀ ਬਾਰੇ ਦੱਸਣਾ ਚਾਹੁੰਦਾ ਕਿ ਸਾਡੀ ਪੈਨਸ਼ਨ ਐਸੋਸੀਏਸ਼ਨ ਜਿਹੜੀ ਪਾਵਰਕਾਮ ਟਰਾਂਸਕੋ ਦੀ ਹੈ, ਇਹ ਘੱਟੋ ਘੱਟ 85,000 ਬੰਦਿਆਂ ਨੂੰ ਰਿਪਰੈਜ਼ੈਂਟ ਕਰਦੀ ਆ ਸਾਰੇ ਪੰਜਾਬ ਦੇ ਵਿੱਚ। ਔਰ ਕੱਲੀ ਕੱਲੀ ਥਾਂ ਦੇ ਉੱਤੇ ਜਿਹੜਾ ਹੈਗਾ ਸਾਡੇ ਯੂਨਿਟ ਨੇ ਪੰਜਾਬ ਦੇ ਵਿੱਚ, ਸਰਕਲ ਲੈਵਲ ਤੇ, ਡਿਵੀਜ਼ਨ ਲੈਵਲ ਤੇ। ਇਸ ਤੋਂ ਸਭ ਤੋਂ ਵਧੀਆ ਗੱਲ ਇਸ 'ਚ ਇਹ ਆ ਵੀ ਸਾਡੀ ਐਸੋਸੀਏਸ਼ਨ ਦੇ ਵਿੱਚ ਕਲਾਸ 4 ਤੋਂ ਲੈ ਕੇ ਚੀਫ ਇੰਜੀਨੀਅਰ ਤੱਕ ਸਾਡੇ ਮੈਂਬਰ ਨੇ। ਕੋਈ ਕੈਟਾਗਰੀ ਨਹੀਂ ਹੈ, ਬਲਕਿ ਸਾਰੇ ਪੈਨਸ਼ਨ ਜਿੰਨੇ ਵੀ ਰਿਟਾਇਰ ਹੋਏ ਨੇ, ਉਹ ਸਾਰੇ ਸਾਡੇ ਮੈਂਬਰ ਨੇ। ਈਵਨ ਇੱਥੇ ਤੱਕ ਵੀ ਬਿਜਲੀ ਬੋਰਡ ਦੇ ਸਾਬਕਾ ਚੇਅਰਮੈਨ ਤੱਕ ਵੀ ਸਾਡੇ ਮੈਂਬਰ ਨੇ। ਇਹ ਸਾਡੀ ਐਸੋਸੀਏਸ਼ਨ ਦਾ, ਕਿਉਂਕਿ ਸਾਡੀ ਐਸੋਸੀਏਸ਼ਨ ਨਾਨ ਪੋਲੀਟੀਕਲ ਆ, ਪੈਨਸ਼ਨ ਦੇ ਹਿੱਤਾਂ ਵਿੱਚ ਕੰਮ ਕਰਦੀ ਆ। ਇਸ ਕਰਕੇ ਸਾਡੀ ਜਥੇਬੰਦੀ ਮਤਲਬ ਪੰਜਾਬ ਤੋਂ ਬਾਹਰ ਵੀ ਜੋਗਿੰਦਰ ਨਗਰ, ਦਿੱਲੀ ਤੱਕ ਵੀ ਸਾਡੇ ਜਿਹੜੇ ਹੈਗੇ ਯੂਨਿਟ ਨੇ। ਇਹ ਸਾਡੀ ਐਸੋਸੀਏਸ਼ਨ ਆ, ਜਿਹਦੇ ਵਿੱਚ ਜਿਹੜਾ ਹੈਗਾ ਅਸੀਂ ਲਗਾਤਾਰ 18/4/11 ਜਥੇਬੰਦੀ ਬਣੀ। 18/4/11 ਤੋਂ ਬਾਅਦ ਅੱਜ ਤੱਕ ਲਗਾਤਾਰ ਸੰਘਰਸ਼ ਦੇ ਮੈਦਾਨ 'ਚ ਅਸੀਂ ਰਹੇ ਹਾਂ, ਸੰਘਰਸ਼ ਵੀ ਕਰਦੇ ਰਹੇ ਹਾਂ, ਨੈਗੋਸ਼ੀਏਸ਼ਨਾਂ ਵੀ ਹੁੰਦੀਆਂ ਰਹੀਆਂ ਨੇ, ਗੱਲ ਵੀ ਹੁੰਦੀ ਰਹੀ ਆ, ਉਹ ਸਾਰਾ ਕੁਝ ਸਾਡੀਆਂ ਮੰਗਾਂ, ਪਰ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, ਉਹ ਮੈਨੇਜਮੈਂਟ ਤੇ ਸਰਕਾਰ ਵੱਲੋਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਹਦੇ ਕਰਕੇ ਅਸੀਂ ਅੱਜ ਤੱਕ ਵੀ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਸਾਡੀ ਇੱਕ ਐਸੋਸੀਏਸ਼ਨ ਆ ਜਿਹੜੀ ਮਹਿਸੂਸ ਕਰਦੀ ਹੈ ਕਿ ਇਕੱਲੇ ਇਕੱਲੇ ਕਰਕੇ ਕੁਝ ਨਹੀਂ ਬਣਦਾ। ਇਸ ਕਰਕੇ ਅਸੀਂ ਪੰਜਾਬ ਦੇ ਸਮੁੱਚੇ ਮੁਲਾਜ਼ਮ ਤੇ ਪੈਨਸ਼ਨਰ ਨੂੰ ਸਾਂਝਾ ਫਰੰਟ ਬਣਾ ਕੇ, ਜਿਹਨੂੰ ਪੰਜਾਬ ਗੌਰਮੈਂਟ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਚੰਡੀਗੜ੍ਹ ਜਿਹੜਾ ਬਣਿਆ ਹੋਇਆ ਸਾਰੇ ਪੰਜਾਬ ਦਾ, ਅਸੀਂ ਉਹਦੇ ਵਿੱਚ ਵੀ ਬੜੀ ਜਿਹੜੀ ਹੈਗੀ ਆ ਆਪਣੀ ਸ਼ਮੂਲੀਅਤ ਕਰਦੇ ਹਾਂ, ਸੰਘਰਸ਼ਾਂ ਵਿੱਚ ਜਾਂਦੇ ਹਾਂ। ਇਸ ਤੋਂ ਇਲਾਵਾ ਅਸੀਂ ਪੰਜਾਬ ਗਵਰਨਮੈਂਟ ਪੈਨਸ਼ਨ ਜੁਆਇੰਟ ਫਰੰਟ ਜਿਹੜਾ ਹੈਗਾ ਇਕੱਲੇ ਪੈਨਸ਼ਨਰ ਦਾ ਹੈ, ਅਸੀਂ ਉਹਦੇ ਵਿੱਚ ਸ਼ਮੂਲੀਅਤ ਕਰਦੇ ਹਾਂ। ਅਸੀਂ ਜਿਹੜਾ ਹੈਗਾ ਸਾਂਝੇ ਤੌਰ ਦੇ ਉੱਤੇ ਸਾਂਝੀਆਂ ਮੰਗਾਂ ਵਾਸਤੇ ਅਸੀਂ ਸਾਡੀ ਜਥੇਬੰਦੀ ਲੜਦੀ ਆ। ਪਾਵਰਕਾਮ ਦੇ ਵਿੱਚ ਵੀ ਅਸੀਂ ਮੁਲਾਜ਼ਮ ਜਥੇਬੰਦੀ ਨੇ ਪਿੱਛੇ ਜਿਹੇ ਅਸੀਂ ਤਾਲਮੇਲ ਸੰਘਰਸ਼ ਕਮੇਟੀ ਬਣਾਈ ਸੀ। ਹੁਣ ਵੀ ਜਿਹੜਾ ਯਤਨਸ਼ੀਲ ਆ ਅਸੀਂ ਕਿ ਪੰਜਾਬ ਦੇ ਸਮੁੱਚੇ ਮੁਲਾਜ਼ਮ ਤੇ ਪੈਨਸ਼ਨ ਨੂੰ, ਚਾਹੇ ਪਾਵਰਕਾਮ ਦਾ ਹੋਵੇ, ਚਾਹੇ ਸਰਕਾਰ ਦਾ ਹੋਵੇ, ਉਹਨਾਂ ਸਾਰਿਆਂ ਨੂੰ ਇਕੱਠੇ ਮਿਲ ਕੇ ਸੰਘਰਸ਼ ਕਰਨਾ ਚਾਹੀਦਾ, ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਜਿਹੜੀਆਂ ਹੈਗੀਆਂ ਨੇ ਉਹ ਮੁਲਾਜ਼ਮ ਦੇ ਹਿੱਤਾਂ ਵਿੱਚ ਨਹੀਂ ਹੈਗੀਆਂ। ਇਹ ਸਾਡਾ ਕੱਲ੍ਹ ਨੂੰ ਜਿਹੜਾ ਇਜਲਾਸ ਹੋ ਰਿਹਾ, ਉਸ ਇਜਲਾਸ ਦੇ ਵਿੱਚ ਅਸੀਂ ਸੰਘਰਸ਼ਾਂ ਬਾਰੇ ਵੀ ਵਿਚਾਰ ਕਰਾਂਗੇ, ਅਗਲੇ ਵਾਸਤੇ ਵਿਚਾਰ ਕਰਾਂਗੇ। ਉਹਦੇ ਨਾਲ ਹੀ ਜਿਹੜਾ ਹੈਗਾ ਅਗਲੇ 3 ਸਾਲ ਵਾਸਤੇ ਅਸੀਂ ਆਪਣੀ ਚੋਣ ਵੀ ਕਰਾਂਗੇ। ਇਹ ਸਾਡਾ ਜਿਹੜਾ ਹੈਗਾ ਇਜਲਾਸ ਜਿਹੜਾ ਕੱਲ੍ਹ ਨੂੰ ਸਾਡਾ ਇੱਥੇ ਗੁਰਾਇਆ ਦੇ ਵਿੱਚ ਹੋ ਰਿਹਾ, ਸਾਡਾ 10:30 ਵਜੇ ਸ਼ੁਰੂ ਹੋਏਗਾ।
10:30 ਤੋਂ ਲੈ ਕੇ ਫਿਰ ਉਹ ਲਗਾਤਾਰ ਜਿਹੜਾ ਹੈਗਾ ਚੱਲਦਾ ਰਹੇਗਾ, ਮਤਲਬ ਸਮਾਪਤੀ ਤੱਕ ਜਿਹੜਾ ਹੈਗਾ ਲਗਾਤਾਰ ਚੱਲੇਗਾ। ਸਾਨੂੰ ਉਮੀਦ ਆ ਵੀ ਹੋ ਸਕਦਾ ਰਾਤ ਨੂੰ 9 ਵੱਜ ਜਾਣ ਜਾਂ 10 ਵੱਜ ਜਾਣ, ਪੋਸੀਬਲ ਆ, ਕਿਉਂਕਿ ਲੰਬਾ ਪ੍ਰੋਸੈਸ ਹੋ ਜਾਂਦਾ। ਕਈ ਵਾਰੀ ਰਿਪੋਰਟਾਂ ਵੀ ਪੜ੍ਹਨੀਆਂ ਨੇ, ਉਹਤੇ ਡਿਸਕਸ਼ਨ ਵੀ ਹੋਣੀ ਆ, ਡਿਸਕਸ਼ਨ ਤੋਂ ਬਾਅਦ ਰਿਪੋਰਟਾਂ ਪਾਸ ਹੋਣੀਆਂ ਨੇ, ਫਿਰ ਜਿਹੜੀ ਸਾਡੀ ਚੋਣ ਕਮੇਟੀ ਆ ਉਹਨੇ ਫਿਰ ਆਪਣਾ ਪ੍ਰੋਸੈਸ ਕਰਨਾ, ਉਹ ਸਾਰਾ ਕੁਝ ਕਰਨ ਵਾਸਤੇ ਮਤਲਬ ਸਮਾਂ ਲੱਗ ਸਕਦਾ, ਪਰ ਸਾਡਾ ਇਜਲਾਸ ਕੰਟੀਨਿਊ ਹੋਏਗਾ, ਉਹ ਲਗਾਤਾਰ ਜਿਹੜਾ ਹੈਗਾ ਸਾਡਾ ਚੱਲੇਗਾ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਨਵੀਂ ਜਿਹੜੀ ਕਮੇਟੀ ਸਾਡੀ ਆਏਗੀ, ਉਹ ਕਮੇਟੀ ਨੇ ਅਗਲੀ ਪਲਾਨਿੰਗ ਕਰਨੀ ਆ, ਅੱਗੇ ਸਾਰੇ ਲਾਮਬੰਦ ਕਰਨਾ ਤੇ ਆਪਣੇ ਸੰਘਰਸ਼ਾਂ ਨੂੰ ਅਸੀਂ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ। ਇਹ ਸਾਡਾ ਜਿਹੜਾ ਹੈਗਾ ਇਹ ਮਕਸਦ ਆ।